ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਉਸਤਾਦ ਜੀ, ਕੀ ਹਾਲ ਚਾਲ?
ਠੀਕ ਠਾਕ, ਤੂੰ ਸੁਣਾ ਚੌਧਰੀ, ਘੁੰਮ ਆਇਆ ਬਾਹਰੋਂ?
ਅਸੀਂ
ਖਾ ਆਇਆ ਕੁੱਕੜ ਤੇ ਬੱਕਰੇ?
ਲੈ।
ਕੱਲਾ ਕੱਲਾ।
ਹੋਰ ਵੀ ਠੀਕ ਠਾਕ ਹੋ?
ਕੱਲੇ ਹੀ ਜਾਣਾ ਸੀਗਾ।
ودھیا।
ਅਲਹਮਦੁਲਿਲਾ, ਫਿੱਟ।
ਆਉਂਦਾ ਜਾਂਦਾ ਠੀਕ ਰਿਹਾ ਮਗਰੋਂ?
ਹਾਂ।
ਚਲੋ।
ਜਾਂਦਾ ਜਾਂਦਾ ਹੀ ਰਿਹਾ ਵਾ, ਆਂਦਾ ਤੇ ਕੁਛ ਨਹੀਂ ਰਿਹਾ।
ਚਲੋ ਜੀ, ਜੀ ਆਇਆਂ ਨੂੰ। ਅਸੀਂ ਕਰਤਾਰਪੁਰ ਸਾਹਿਬ ਵੀ ਗਏ ਸਾਂ, ਮਾਸ਼ਾਅੱਲਾ। ਉੱਥੇ ਫੇਰ ਲੋਕੀ ਮਿਲੇ ਆਪਾਂ ਨੂੰ।
ਕਿਆ ਬਾਤ।
ਭਰਾ ਉੱਥੇ ਫੇਰ ਮਿਲੇ। ਅੱਛਾ।
ਵਾਅਦੇ ਸਾਡੇ ਨਾਲ ਕਰਦਾ ਰਿਹਾ ਵਾ, ਚਲਾ ਕਿਸੇ ਹੋਰ ਨਾਲ ਗਿਆ।
ਨਹੀਂ।
ਆ ਤੁਸੀਂ ਗਵਾਹ ਰਹਿਣਾ ਸਾਰੇ, ਸਾਨੂੰ ਕਿੰਨੀਆਂ ਆਸਾਂ ਉਮੀਦਾਂ ਦੇ ਕੇ ਨਵੀਂ ਗੱਡੀ ਲੈ ਕੇ ਸਾਡੇ ਸਾਹਮਣੇ ਲੰਘ ਗਏ।
ਆਪਾਂ ਵੀ ਚੱਲਾਂਗੇ, ਲੇਕਿਨ ਉੱਥੇ ਨਾ ਅਸੀਂ ਨਾ ਜਾਣ ਡਏ ਇੰਜ ਦਰਬਾਰ ਸਾਹਿਬ ਕੋਲੋਂ, ਤੇ ਇੱਕ ਬੰਦਾ ਨਾ ਫੈਮਿਲੀ ਦੇ ਨਾਲ ਸਨ, ਦੋ ਸਰਦਾਰ ਸਨ ਨਾਲ, ਤਿੰਨ ਭੈਣਾਂ ਸਨ ਉਹਨਾਂ ਦੇ।
ਅੱਛਾ।
ਤੇ ਉਹ ਬੈਠੇ ਹੋਣ ਦਰਬਾਰ ਸਾਹਿਬ ਕੋਲ ਨਾ ਥੱਲੇ, ਤੇ ਉਹ ਇੰਜ ਕਰਕੇ ਨਾ ਵੇਖੀ ਜਾਏ। ਅਸੀਂ ਜਾ ਰਹੇ ਸਨ, ਮਤਲਬ ਲੰਗਰ ਛਕਣ ਜਾ ਰਹੇ ਸਾਂ ਉੱਧਰ।
ਅੱਛਾ।
ਤੇ ਉਹ ਨਾ ਵਾਹਵਾ ਦੂਰੋਂ ਇੰਜ ਕਰਕੇ ਨਾ ਸਾਡੇ ਵੱਲ ਵੇਖੀ ਜਾਏ, ਵੇਖੀ ਜਾਣ, ਵੇਖੀ ਜਾਣ। ਮੈਂ ਨਾ ਨਜ਼ਰ ਪਈ ਮੇਰੀ, ਮੈਂ ਵੀ ਵੇਖੀ ਜਾਵਾਂ। ਮੈਂ ਕਿਹਾ ਯਾਰ ਬੰਦਾ ਨਾ ਇਹਨੇ ਲੱਗਦਾ ਵੀਡੀਓ ਸ਼ੀਡੀਓ ਕਿਤੇ ਵੇਖੀ ਏ ਭਰਾ ਨੇ, ਜਿਹੜਾ ਪਛਾਣਨ ਡਿਆ ਕੋਈ, ਤੇ ਨਜ਼ਰ ਟਕਾਈ ਏ ਉਹਨੇ ਸਾਡੇ ਉੱਤੇ ਹੀ।
ਹਾਂ।
ਮੈਂ ਚਲਾ ਗਿਆ ਟੁਰ ਕੇ ਉਹਦੇ ਵੱਲ ਨੂੰ, ਜਾ ਕੇ ਮੈਂ ਬੋਲਿਆ ਹੀ ਆ ਰੇ। ਕਹਿੰਦਾ, "ਵੀਰੇ ਤੁਸੀਂ, ਮੈਂ ਆਵਾਜ਼ ਤੋਂ ਪਛਾਣਦਾ, ਤੁਹਾਡੀ ਆਵਾਜ਼ ਆਉਣ ਡਈ ਸੀ, ਮੈਂ ਤਾਂ ਵੇਖਣ ਡਿਆ ਸੀ ਯਾਰ, ਆਵਾਜ਼ ਤੇ ਪਛਾਣੀ ਪਛਾਣੀ ਲੱਗਦੀ ਏ।
ਅੱਛਾ।
ਤੁਸੀਂ ਯੂਟਿਊਬ ਤੇ ਤੁਹਾਡੀਆਂ ਵੀਡੀਓ ਵੇਖੀ ਦੀਆਂ ਨੇ, ਇਹ ਉਹ।" ਫਿਰ ਸਾਰਿਆਂ ਨਾਲ ਇੰਟਰੋਡਿਊਸ ਕਰਵਾਇਆ, ਸਾਰੇ ਹੀ ਉੱਥੇ ਸਨ ਤਕਰੀਬਨ ਮੋਸਟਲੀ ਜਿਹੜੇ ਰਿਕਾਰਡਿੰਗ, ਫੈਜ਼ਾਨ ਵੀਰਾ ਹੋਣੀ ਵੀ, ਭਾਬੀ ਹੋਣੀ, ਸਾਰੇ ਸੀ। ਤੇ ਉਹ ਫਿਰ ਉੱਥੇ ਕੋਈ ਉਹਨਾਂ ਤਸਵੀਰਾਂ ਤਸਵੀਰਾਂ ਵੀ ਲਈਆਂ ਉਹਨਾਂ ਨੇ, ਫਿਰ ਉਹ ਉੱਥੇ ਬਹਿ ਕੇ ਗੱਪਸ਼ਪ ਵੀ ਲਾਈ।
ਸੰਗਤ ਚੰਗੀ ਉੱਥੇ ਮਤਲਬ ਕਿ ਰੱਬ ਬਣ ਗਈ।
ਮਤਲਬ ਆਂਹਦੇ ਨੇ ਤੁਹਾਡੀ ਆਵਾਜ਼ ਤੋਂ ਪਛਾਣ ਲਿਆ ਸੀ।
ਕਿਆ ਬਾਤ।
ਅਸੀਂ ਕਿ ਆਵਾਜ਼ ਆਉਣ ਡਈ ਏ ਤੇ ਆਵਾਜ਼ ਤੇ ਸੁਣੀ ਸੁਣੀ ਲੱਗਦੀ ਏ।
ਤਸਵੀਰ ਨਹੀਂ ਆ ਰਹੀ।
ਤਸਵੀਰ ਨਹੀਂ ਆ ਰਹੀ। ਤੇ ਉਹ ਫਿਰ ਅਸੀਂ ਇੱਕ ਭਰਾ ਹੋਰ ਮਿਲਿਆ ਸਾਨੂੰ, ਜਿੱਧਰ ਉਹ ਕਿਰਪਾਨ ਲੱਗੀ ਏ ਓਸ ਸਾਈਡ ਤੇ, ਸਾਨੂੰ ਉਹਨੇ ਆਪ ਹੀ ਆ ਕੇ ਜੱਫੀ ਪਾ ਲਈ, ਆ ਕੇ ਮਿਲ ਕੇ। ਸਜਾਦ ਵੀਰਾ ਕਹਿੰਦਾ, ਮੈਂ ਕਿਹਾ ਹਾਂਜੀ ਤੁਸੀਂ, ਫਿਰ ਉਹਨਾਂ ਦਾ ਨਾਂ ਸੀ, ਉਹ ਆਏ ਸਨ ਹੁਸ਼ਿਆਰਪੁਰ ਤੋਂ।
ਅੱਛਾ।
ਇੱਕ ਕਪੂਰਥਲੇ ਤੋਂ ਸਨ, ਫਿਰ ਹੁਸ਼ਿਆਰਪੁਰ ਦੇ ਸਨ। ਉਹਨਾਂ ਨੇ ਫਿਰ ਆਪ ਤਸਵੀਰਾਂ ਤਸਵੀਰਾਂ ਬਣਾਉਣ ਲੱਗ ਪਏ। ਉਹ ਭੈਣ ਜੀ ਨਾਲ ਸਨ ਉਹਨਾਂ ਦੇ, ਉਹਨਾਂ ਨੂੰ ਆਂਹਦੇ ਨੇ ਘਰ ਜਾ ਕੇ ਤੁਹਾਨੂੰ ਵਿਖਾਵਾਂਗਾ ਵੀਡੀਓ ਇਹਨਾਂ ਦੇ।
ਅੱਛਾ, ਅੱਛਾ।
ਫਿਰ ਸ਼ਾਮ ਨੂੰ ਵਿਖਾ ਦਾਂਗਾ ਜਾ ਕੇ। ਅੱਛਾ। ਅਸੀਂ ਰੋਜ਼ ਤੁਹਾਡੇ ਵੀਡੀਓ ਵੇਖਦੇ ਆਂ ਨਾ। ਤੇ ਬੜਾ ਮਜ਼ਾ ਆਇਆ ਮਤਲਬ ਉੱਥੇ ਵੀ। ਹੁਣ ਆਪਾਂ ਤਕਰੀਬਨ ਪਿਛਲੇ ਕੁਝ ਦਿਨਾਂ ਤੋਂ ਰੈਗੂਲਰ ਵੀਡੀਓ ਨਹੀਂ ਸਨ ਆ ਰਹੀਆਂ। ਕਈ ਭਰਾਵਾਂ ਨੂੰ ਪਤਾ ਸੀ ਕਿ ਮੈਂ ਨਾਰੋਵਾਲ ਉੱਧਰ ਗਿਆ ਸਾਂ ਵਿਆਹ ਤੇ, ਤੇ ਕਈਆਂ ਨੂੰ ਨਹੀਂ ਸੀ ਪਤਾ, ਉਹਨਾਂ ਨੂੰ ਵੀ ਲੱਗ ਗਿਆ ਹੋਣਾ ਤੇ ਅੱਜ ਤੋਂ ਆਪਣੀਆਂ ਰੈਗੂਲਰ ਵੀਡੀਓ ਸ਼ੁਰੂ ਹੋ ਜਾਣਗੀਆਂ।
ਜੀ, ਜੀ।
ਚਲੋ, ਅੱਜ ਆਪਾਂ ਜਿਹੜੀ ਵੀਡੀਓ ਵੇਖਣ ਲੱਗੇ ਆਂ, ਉਹਦੇ ਵੱਲ ਚੱਲਦੇ ਆਂ। ਵੀਡੀਓ ਬਹੁਤ ਵਧੀਆ ਗੁਰੂ ਗੋਬਿੰਦ ਸਿੰਘ ਜੀ।
ਜੀ। ਕਿਆ ਬਾਤ ਹੈ।
ਉਹਨਾਂ ਦੀ ਪ੍ਰੀਡਿਕਸ਼ਨਸ ਫਿਊਚਰ ਬਾਰੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਕੀ ਕੀ ਹੋਏਗਾ, ਉਹ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ।
ਪੇਸ਼ਨਗੋਈਆਂ।
ਹਾਂ, ਪੇਸ਼ਨਗੋਈਆਂ ਕੀਤੀਆਂ ਨੇ, ਉਹਦੇ ਉੱਤੇ ਵੀਡੀਓ ਹੈ।
ਅੱਛਾ।
ਤੁਸੀਂ ਵੇਖੋਗੇ ਤੇ ਆਪ ਤੁਸੀਂ ਸ਼ੌਕ ਹੋਵੋਗੇ ਕਿ ਯਾਰ ਕਿੱਡੀਆਂ ਐਕੂਰੇਟ ਉਹਨਾਂ ਦੀਆਂ ਜਿਹੜੀਆਂ ਮਤਲਬ ਪ੍ਰੀਡਿਕਸ਼ਨਸ ਨੇ।
ਗੱਲਾਂ ਜਿਹੜੀਆਂ ਸੀਗੀਆਂ, ਚਲੋ ਵੇਖਦੇ ਆਂ।
ਹਾਂ, ਤੇ ਉਹ ਆਪਾਂ ਪਹਿਲੇ ਵੀਡੀਓ ਵੇਖ ਲਈਏ।
ਚਲੋ ਜੀ।
तभी रूस चीन हिंद में चढ़ आवे, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ। ਇਹ ਸਤਰਾਂ ਗੁਰੂ ਗੋਬਿੰਦ ਸਿੰਘ ਜੀ ਦੇ 100 ਸਾਖੀ ਵਿੱਚ ਲਿਖੇ ਭਵਿੱਖਤ ਵਚਨ ਹਨ। ਬਹੁਤ ਸਾਰੇ ਸਿੱਖ ਵਿਦਵਾਨਾਂ ਤੇ ਖੋਜੀਆਂ ਦਾ ਮੰਨਣਾ ਹੈ ਕਿ ਉਹ ਖਾਲਸਾ ਰਾਜ ਜੋ ਅਸੀਂ ਹਰ ਰੋਜ਼ ਅਰਦਾਸ ਵਿੱਚ ਮੰਗਦੇ ਹਾਂ, ਬਹੁਤ ਜਲਦੀ ਆਉਣ ਵਾਲਾ ਹੈ। ਇਸ 100 ਸਾਖੀ ਵਿੱਚ ਗੁਰੂ ਜੀ ਨੇ ਭਵਿੱਖ ਬਾਰੇ ਬਹੁਤ ਸਾਰੀਆਂ ਗੱਲਾਂ ਪਹਿਲਾਂ ਹੀ ਲਿਖ ਦਿੱਤੀਆਂ ਸਨ। ਗੁਰੂ ਸਾਹਿਬ ਨੇ ਕਿਹਾ ਸੀ ਕਿ ਇੱਕ ਬਹੁਤ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਵੇਗਾ, ਜੋ 14,000 ਸਾਲ ਤੱਕ ਕਾਇਮ ਰਹੇਗਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਭਵਿੱਖ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀ, ਕੀ ਸਾਲ 2024 ਵਿੱਚ ਹੋਵੇਗੀ ਤੀਜੀ ਸੰਸਾਰ ਜੰਗ, ਇਸ ਅੰਗਰੇਜ਼ ਨੇ ਖਾਲਿਸਤਾਨ ਦੀ ਹਮਾਇਤ ਕਿਉਂ ਕੀਤੀ। ਵੀਡੀਓ ਦੇ ਅੱਗੇ ਗੱਲ ਕਰਾਂਗੇ ਕਿ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ, ਉਹ ਕਿਹੜੀਆਂ ਗੱਲਾਂ ਹਨ ਜੋ ਗੁਰੂ ਸਾਹਿਬ ਨੇ ਅੱਜ ਤੋਂ 300 ਸਾਲ ਪਹਿਲਾਂ ਲਿਖੀਆਂ ਸਨ ਤੇ ਅੱਜ ਸੱਚ ਹੋ ਰਹੀਆਂ ਹਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਅਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel fact Punjab ਉੱਤੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਕੀਤਾ ਸੀ ਅਤੇ ਉਹ ਘਟਨਾਵਾਂ ਵਾਪਰ ਚੁੱਕੀਆਂ ਹਨ। ਜਦੋਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕਰਦੇ ਹਨ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ, ਇਹਨਾਂ ਮੁਗਲਾਂ ਦਾ ਰਾਜ ਕਿਵੇਂ ਮੁੱਕੇਗਾ, ਤਾਂ ਗੁਰੂ ਸਾਹਿਬ ਨੇ ਆਖਿਆ ਸੀ ਕਿ ਕਾਬਲ ਤੋਂ ਇੱਕ ਕੁੱਤਾ, ਭਾਵ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ 'ਚ ਮਿਲਾ ਦੇਵੇਗਾ। ਫਿਰ ਜਦੋਂ ਅਬਦਾਲੀ ਖਾਲਸੇ ਨਾਲ ਭਿੜੇਗਾ ਤਾਂ ਉਹ ਵੀ ਖਤਮ ਹੋ ਜਾਵੇਗਾ ਅਤੇ ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ। ਅੱਗੇ ਗੁਰੂ ਸਾਹਿਬ ਨੇ ਆਖਿਆ ਕਿ ਫਿਰ ਦੂਰ ਸਮੁੰਦਰੋਂ ਪਾਰ ਫਰੰਗੀ ਆਉਣਗੇ ਅਤੇ ਸਿੱਖਾਂ ਦਾ ਰਾਜ ਭਾਗ ਚਲਿਆ ਜਾਵੇਗਾ। ਤੇ ਅਸੀਂ ਜਾਣਦੇ ਹਾਂ ਕਿ ਇਹ ਸਭ ਐਵੇਂ ਹੀ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਆਖਿਆ ਸੀ। ਇਸ 100 ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦ ਅੰਗਰੇਜ਼ਾਂ ਨੂੰ ਇਸ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ 100 ਸਾਖੀ ਦੀਆਂ ਪੋਥੀਆਂ ਇਕੱਠੀਆਂ ਕਰਕੇ ਸਾੜ ਦਿੱਤੀਆਂ ਸਨ। ਇਸ ਦਾ ਕਾਰਨ ਇਹ ਸੀ ਕਿ ਤਾਂ ਜੋ ਸਿੱਖ ਪੜ੍ਹ ਕੇ ਇਹਨਾਂ ਪੋਥੀਆਂ ਨੂੰ ਜਾਗਰੂਕ ਨਾ ਹੋ ਸਕਣ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਵੀ ਵਚਨ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇਂ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇਂ ਆਨ, ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੇਂ ਆਨ, ਤਵੇ ਮਾਝਾ ਮਾਲਵਾ ਦੁਆਬਾ ਦੁਖੀ ਹੋਏ ਸਭ ਗਰਾਮ। ਭਾਵ ਕਿ ਹਿੰਦੁਸਤਾਨ ਵਿੱਚ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਕਹਿ ਕੇ ਇੰਦਰਾ ਗਾਂਧੀ, ਜੋ ਕਿ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਸ ਨੂੰ ਕਿਹਾ ਗਿਆ। ਗੁਰੂ ਸਾਹਿਬ ਨੇ ਆਖਿਆ ਸੀ ਕਿ ਰੰਡੀ ਦੇ ਰਾਜ ਵਿੱਚ ਫੌਜ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਵੇਗੀ। ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ। ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੇਗਾ। ਸਿੱਖ ਮਿਲ ਕੇ ਇਸ ਬਿਪਤਾ ਵਿਰੁੱਧ ਲੜਨਗੇ ਅਤੇ ਮਾਝਾ, ਮਾਲਵਾ, ਦੁਆਬਾ, ਅਜੋਕੇ ਪੰਜਾਬ ਦਾ ਸਾਰਾ ਹਿੱਸਾ ਇਸ ਘਟਨਾ ਤੋਂ ਬਹੁਤ ਜ਼ਿਆਦਾ ਦੁਖੀ ਹੋਵੇਗਾ। 1984 ਦੇ ਹਮਲੇ ਦਾ ਦੁੱਖ ਪੰਜਾਬ ਨੇ ਜੋ ਝੱਲਿਆ ਸੀ, ਉਹ ਸਭ ਇਹਨਾਂ ਤੁਕਾਂ ਵਿੱਚ ਬਿਆਨ ਕੀਤਾ ਗਿਆ ਹੈ।
ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤਬੇ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਨਾਵੇ ਹਰਮੰਦਰ ਕੋ ਆਨ। ਮਤਲਬ ਕਿ ਇਸ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ, ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸਾ ਦੇ ਬਿਪਤਾ ਦੇ ਵਿੱਚ ਉਹਨਾਂ ਦਾ ਸਾਥ ਦੇਵੇਗਾ। ਹੁਣ ਤੱਕ ਅਸੀਂ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਸਭ ਵਾਪਰ ਚੁੱਕਾ ਹੈ। ਅੱਗੇ ਜੋ 100 ਸਾਖੀ ਵਿੱਚ ਲਿਖਿਆ ਹੈ, ਉਹ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲਾ ਹੈ ਅਤੇ ਇੰਨਾ ਖਤਰਨਾਕ ਹੈ ਕਿ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ। ਤਬੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇਂ। ਤਬੇ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਖਾਵੇ। ਤਬੀ ਕਲਯੁਗ ਮੈਂ ਸਤਯੁਗ ਹੋਸੀ ਆਨ। ਜਦੋਂ ਖਾਲਸਾ ਆਪਣੇ ਹੱਕਾਂ ਲਈ, ਖਾਲਸਾ ਰਾਜ ਲਈ ਜੱਦੋ-ਜਹਿਦ ਕਰ ਰਿਹਾ ਹੋਵੇਗਾ, ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਤੇ ਹਮਲਾ ਕਰਨਗੇ ਅਤੇ 70 ਕਰੋੜ ਚੋਂ ਸਿਰਫ 17 ਕਰੋੜ ਹੀ ਲੋਕ ਬਚ ਪਾਉਣਗੇ। ਘੋਰ ਯੁੱਧ ਮਚੇਗਾ, 2.5 ਲੱਖ ਖਾਲਸਾ ਸ਼ਹੀਦ ਹੋਵੇਗਾ। ਘੋਰ ਯੁੱਧ ਤੋਂ ਬਾਅਦ ਖਾਲਸੇ ਦੀ ਜਿੱਤ ਹੋਵੇਗੀ ਅਤੇ ਉਹ ਦਿੱਲੀ ਦੇ ਤਖਤ ਤੇ ਬੈਠ ਜਾਵੇਗਾ। ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ, ਸਭ ਰੱਜ ਕੇ ਖਾਣਗੇ ਅਤੇ ਕਲਯੁੱਗ ਵਿੱਚ ਵੀ ਸਤਯੁੱਗ ਵਾਲਾ ਮਾਹੌਲ ਬਣ ਜਾਵੇਗਾ। 100 ਸਾਖੀ ਵਿੱਚ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ 14,000 ਸਾਲ ਤੱਕ ਚੱਲਣ ਬਾਰੇ ਦੱਸਦੀਆਂ ਹਨ। ਜਿਨ੍ਹਾਂ ਨੇ 100 ਸਾਖੀ ਨੂੰ ਬਹੁਤ ਚੰਗੀ ਤਰ੍ਹਾਂ ਜਾਂਚਿਆ ਹੈ, ਉਹ ਦੱਸਦੇ ਹਨ ਕਿ 100 ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਖਤਮ ਹੋਣ ਦਾ ਸਾਲ ਕੁਝ ਇਸ ਤਰ੍ਹਾਂ ਲਿਖਿਆ ਹੈ, ਜੋ ਤੁਸੀਂ ਸਕਰੀਨ ਉੱਪਰ ਪੜ੍ਹ ਸਕਦੇ ਹੋ। ਗੁਰੂ ਸਾਹਿਬ ਦੇ ਬਚਨ ਹਨ ਕਿ 96 ਕਰੋੜ ਸਿੱਖ ਵਧੇਗਾ। ਖਾਲਸਾ ਰਾਜ ਦੇ ਅੰਦਰ ਜਿਸ ਨੂੰ ਅਸੀਂ 96 ਕਰੋੜ ਫੌਜ ਆਖਦੇ ਹਾਂ, ਉਹ ਆਵੇਗੀ ਅਤੇ ਉਹ ਦੁਨੀਆ ਤੇ ਰਾਜ ਕਾਇਮ ਕਰੇਗੀ। ਕੁਝ ਲੋਕ ਸੋਚਦੇ ਹੋਣਗੇ ਕਿ ਸਿਰਫ ਮੁੱਠੀ ਭਰ ਖਾਲਸਾ ਦੁਨੀਆ ਤੇ ਰਾਜ ਕਿਵੇਂ ਕਰ ਸਕਦਾ ਹੈ? ਤਾਂ ਦੱਸ ਦਈਏ ਕਿ ਹਾਲਾਤ ਅਜਿਹੇ ਬਣ ਰਹੇ ਹਨ ਕਿ ਦੁਨੀਆ ਦੇ ਮੰਨੇ ਪਰਵੰਨੇ ਡਿਫੈਂਸ ਅਤੇ ਖੁਫੀਆ ਰਿਪੋਰਟਾਂ ਦੇ ਐਕਸਪਰਟਸ ਵੀ ਖਾਲਿਸਤਾਨ ਜਾਂ ਖਾਲਸਾ ਰਾਜ ਵੱਲ ਧਿਆਨ ਦੇ ਰਹੇ ਹਨ। ਅਮਰੀਕਾ ਦੇ ਖੁਫੀਆ ਵਿਭਾਗ ਵਿੱਚ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ 'ਚ ਮਾਰੇ ਜਾਣ ਦਾ ਖਤਰਾ ਹੈ। ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸਨੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਬਹਾਲ ਕਰਨ ਅਤੇ ਖਾਲਿਸਤਾਨ ਬਣਨਾ ਦੱਸਿਆ ਹੈ। ਭਾਰਤ ਦੇ ਵੱਡੇ ਵੱਡੇ ਅਫਸਰਾਂ ਦਾ ਪੁਤਿਨ ਨੂੰ ਮਿਲਣਾ, ਭਾਰਤ ਦੇ ਇੱਕ ਡਿਫੈਂਸ ਐਕਸਪਰਟ ਦਾ ਟਵੀਟ ਕਰਨਾ ਕਿ ਸਾਲ 2024 ਭਾਰਤ ਲਈ ਅਮਨ ਅਤੇ ਸ਼ਾਂਤੀ ਭਰਪੂਰ ਨਹੀਂ ਰਹੇਗਾ, ਭਾਰਤ ਦੇ ਅੰਦਰ ਅਤੇ ਬਾਰਡਰ ਤੇ ਤਣਾਅ ਬਣਿਆ ਰਹੇਗਾ, ਇਹ ਸਭ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੀ ਜੰਗ ਬਾਰੇ ਜਾਣਕਾਰੀ ਦੇ ਰਹੀਆਂ ਹਨ। ਟਰੂਡੋ ਦਾ ਭਾਰਤ ਸਰਕਾਰ ਖਿਲਾਫ ਭਾਈ ਨਿੱਜਰ ਦੀ ਕਤਲ ਸਾਜ਼ਿਸ਼ ਤੇ ਬਿਆਨ ਅਤੇ ਭਾਰਤ ਸਰਕਾਰ ਦਾ ਪੰਜਾਬ ਅੰਦਰ ਫੌਜੀ ਕਾਰਵਾਈਆਂ ਵਧਾਉਣਾ, ਇਹ ਸਭ ਗੱਲਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵੱਲ ਸੰਕੇਤ ਕਰ ਰਹੀਆਂ ਹਨ। ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਮਾਰਿਆ ਜਾਵੇਗਾ ਅਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਵਿੱਚ ਹੀ ਹੋਵੇਗੀ। ਜੇਕਰ ਪੋਲੀਟੀਕਲ ਲੈਵਲ ਤੇ ਗੱਲ ਕਰੀਏ ਤਾਂ ਕੜੀਆਂ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਨੇ। ਇੰਟਰਨੈਸ਼ਨਲ ਲੈਵਲ ਤੱਕ ਖੁਫੀਆ ਏਜੰਸੀਆਂ ਪੰਜਾਬ ਤੇ ਨਜ਼ਰ ਰੱਖ ਰਹੀਆਂ ਨੇ।
ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੇ ਨਾਂ ਤੇ ਹੀ ਵਸ ਰਹੀ ਹੈ। ਪੰਜਾਬ ਨੇ ਸਿਕੰਦਰ, ਗਜਨੀ, ਬਾਬਰ ਤੋਂ ਲੈ ਕੇ ਅਬਦਾਲੀ ਤੱਕ ਦੇ ਹਮਲਿਆਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕੀਤਾ ਹੈ। ਇਸ ਆਉਣ ਵਾਲੇ ਭਿਆਨਕ ਸਮੇਂ ਵਿੱਚ ਵੀ ਪੰਜਾਬ ਗੁਰੂ ਦੀ ਮਿਹਰ ਸਦਕਾ ਡਟਿਆ ਰਹੇਗਾ। ਤੁਹਾਡੇ ਇਸ ਆਉਣ ਵਾਲੇ ਭਵਿੱਖ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ
ਅੱਛਾ, ایہناں دی ਪ੍ਰੀਡਿਕਸ਼ਨਜ਼ ਦੇ وچ ایہناں نے جیہڑے ویڈیو بنائے نیں نا، میں اک ویڈیو ویکھیا سی، اوہدے وچ ایہناں نے کئی ਪ੍ਰੀਡਿਕਸ਼ਨز جیہڑیاں نیں اوہ نہیں دسیاں۔
اچھا۔
اوہ اس ویڈیو چ نہیں ہے۔
ہاں، اس ویڈیو چ اوہنے ذکر نہیں کیتا، جیہڑا ویڈیو کریئیٹر اے۔ مطلب کہ اک ڈھاکہ نام دا ملک بنے گا، جیہڑا کہ بنگلہ دیش بنیا سی، اوہدا ذکر اے۔ فیر اک پاک ناں دا، مطلب اوہناں دا ذکر سی کہ پاک نام دا اک ملک نکلے گا اوہدے وچ، پاکستان بنیا۔
مطلب پاکستان بنیا۔
برصغیر دے وچوں۔
ایہدے وچ، ہاں۔
اچھا۔
کہ ایہہ چیزاں، ایہہ دو بڑیاں پریڈکشن سن جنہاں دی میں ایکسپیکٹ کر رہیا ساں کہ شاید وچ دسیا جائے گا۔
فیر اوہ جیہڑی اوہ نشانی دسی سیگی کہ ایہناں نوں سرداراں نوں جیہڑا سرداراں واسطے جیہڑا ظلم دا اوہناں نے کیتے، اوہ دیکھیا نہیں سی؟ اوہ کینیڈا دے وچ اک سردار ویرے نوں ایہناں نے ماریا انڈیا والیاں نے۔
آہو، نجر سنگھ، مطلب۔
ہاں، اوہ میرے خیال تصویر وی لگی سی وچ اوہناں دے۔
بالکل۔
اوہدے نال کینیڈا دے نال کافی ریلیشنز جیہڑے نیں اوہ خراب۔
خراب۔
اچھا، ایہدے وچ ایہہ کہن ڈئے نیں کہ چین تے روس جیہڑے نیں اوہ مل کے حملہ کرن گے انڈیا تے۔
انڈیا تے۔
تے اس توں بعد جیہڑا فیر جا کے اوہ خالصہ راج دی جیہڑی ایہہ بیس بنے گی تے اوہ خالصہ راج دوبارہ جیہڑا فیر قائم ہوئے گا، جیہڑا 14,000 سال تک رہے گا۔
ہاں، بالکل، بالکل۔
اوہدے وچ کوئی بندہ وی بھکھا ننگا جیہڑا اوہ
نہیں سوئے گا۔ مطلب غریبی نہیں رہے گی، ہر بندہ مطلب کہ سکون چ آ جائے گا۔ ہن جداں انڈیا دے وچ، جے انڈیا ڈیولپ ہو رہیا نا، تے انڈیا دے وچ غربت وی بہت ہیگی آ اس ٹائم۔
ظاہر اے اوہ چیزاں تے فیر ہر جگہ تے ہوندیاں نیں۔
بہت زیادہ نا۔
لیکن ایہہ اے کہ آپاں جے پریڈکشنز ویکھیے تے آپاں جے، مطلب اگر گرو گوبند سنگھ جی دی آپاں گل کریے کہ اوہناں دی پریڈکشنز نیں، 100 ساکھی دے وچ سارا کجھ لکھیا ہویا اے، تے فیر آپاں ایہدے توں ایہنوں اگنور یا ڈینائی نہیں کیتا جا سکدا۔
ڈینائی نہیں کر سکدے۔ اور اوہناں دی یار، اوہناں دی اوہ گل بڑی دل نوں لگی ہیگی آ کہ جدوں اوہناں نے کہیا سی کہ اک عورت دا راج ہوئے گا۔
رنڈی دا راج آوے گا، اوہ اندرا گاندھی والی گل کیتی سی۔
اندرا گاندھی آئی سی
وچ۔
حالانکہ کڈی پہلی، کنی پرانی گل آ ایہناں دی۔
ہرمندر صاحب دے چڑھن گیاں، فوجاں وی چڑھیاں فیر۔
اتے فوجاں چڑھن گیاں،
اوتھے اک جیہڑا ہیگا سیگا، اوہ بندہ اوہ کھڑا ہوئے گا۔
اوہ جیہڑا 1984 والا واقعہ، اوہ وی اوہناں نے دستا۔
سنت جرنیل سنگھ بھنڈرانوالے، فیر اوہناں نے اوہ مقابلہ کیتا سیگا اوہناں دا۔
مقابلہ کرن گے۔
یار کیا بالکل، اور ایہی گلاں سوچ کے تے واقعی لگدا ہیگا وا کہ بھائی ایہہ جو 100 ساکھی چ لکھیا ہویا وا، حقیقت آ۔
فیر مطلب فرنگیاں دا جیہڑا آؤنا اے، راج آئے گا، ہاں جی۔ اوہ وی وچ ذکر کیتا ہویا اے۔
100 سال رہ کے گئے آ انگریز۔
200 سال اوہناں تقریباً راج 200۔
100 سال نا، کنا؟ 200 سال، ہاں، 200 سال راج کر کے گئے آ۔ تے یار، آہ دو پریڈکشناں ایسیاں ہیگیاں کہ جنہاں توں بندہ ڈینائی نہیں کر سکدا۔ تے آن والی جیہڑی آ، اوہناں نے دسیا گیا کہ آہ وی ہو سکدا وا یا ہوئے گا، اوہ مندے آ، اوہ وی منن۔
کیونکہ ایہناں دی چائنا دی تے انڈیا دیاں چھوٹیاں موٹیاں لڑائیاں تاں بارڈر تے ہوندیاں رہیاں۔
ہاں، بالکل۔
لیکن ایہہ اے کہ ظاہر اے اک گروآں دے منہ چوں جیہڑی ਗੱਲ نکلی اے، اوہنوں آپاں جیہڑا ਲੇਕਿਨ ਹੁਣ wait and watch.
Wait and watch better.
ਕਦੋਂ ਹੁੰਦਾ ਐ ਇਹ ਚੀਜ਼ ਵੇਖੋ ਨਾ, ਇੱਕ ਚੀਜ਼ ਹੋਣੀ ਐ।
ਹਾਂ ਜੀ।
ਲੇਕਿਨ ਕਦੋਂ ਹੋਣੀ ਐ, ਇਸ ਚੀਜ਼ ਦਾ ਨਹੀਂ ਪਤਾ।
ਇਸ ਚੀਜ਼ ਦਾ ਨਹੀਂ ਪਤਾ
ਕਿ ਅੱਜ ਹੋ ਜੇ, ਕੱਲ੍ਹ ਹੋ ਜੇ, ਹੋ ਸਕਦਾ 50 ਸਾਲਾਂ ਨੂੰ ਹੋਵੇ।
50 ਸਾਲਾਂ ਨੂੰ ਹੋਵੇ।
ਹੋ ਸਕਦਾ 100 ਸਾਲ ਬਾਅਦ ਹੋਵੇ।
ਜਦੋਂ ਉਹ صحیح ਟਾਈਮ ਆਏਗਾ ਜਦੋਂ।
ਹਾਂ, ਅਸੀਂ ਤੇ ਹੋ ਸਕਦਾ 5 ਸਾਲਾਂ ਨੂੰ ਹੋ ਜੇ, ਲੇਕਿਨ ਇਸ ਚੀਜ਼ ਦਾ ਸਾਨੂੰ ਨਹੀਂ ਪਤਾ, ਅਸੀਂ ਇਸ ਦੁਨੀਆ 'ਚ ਹੋਣਾ ਈ ਨਹੀਂ ਗਾ।
ਹਾਂ, ਨਹੀਂ ਹੋ ਸਕਦਾ।
ਸਾਡੀਆਂ ਵੀਡੀਓ ਸ਼ਾਇਦ ਯੂਟਿਊਬ ਤੇ ਪਈਆਂ ਹੋਣ, ਲੋਕੀ ਜਿਹੜੇ ਬਾਅਦ 'ਚ ਕੋਈ ਜਨਰੇਸ਼ਨਾਂ ਹੋਣ, ਉਹ ਵੇਖਣ ਕਿ ਕੀ ਅਸੀਂ ਇਹ ਗਲਤ ਨਹੀਂ ਕਹਿ ਸਕਦੇ।
ਲੇਕਿਨ ਅਸੀਂ ਇਹਨੂੰ ਝੂਠ ਨਹੀਂ ਕਵਾਂਗੇ। ਅਸੀਂ ਇਹਨੂੰ ਗਲਤ ਨਹੀਂ ਕਹਿ ਸਕਦੇ।
ਇਹ ਹੋਏਗਾ।
ਹਾਂ।
ਖਾਲਸਾ ਰਾਜ ਔਰ ਖਾਲਸਾ
ਗੁਰੂਆਂ ਦੇ ਮੂੰਹ ਚੋਂ ਗੱਲ ਨਿਕਲੀ ਆ ਭਾਈ, ਝੂਠ ਤੇ ਨਹੀਂ ਹੋ ਸਕਦੀ ਗਲ ਤੇ ਇਹ ਹੈਗੀ ਆ।
ਚਲੋ, ਬਾਕੀ ਆਪਾਂ ਅਗਲੀ ਵੀਡੀਓ 'ਚ ਆਉਂਦੇ ਆਂ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਦੱਸਿਓ।